ਵਿਕਾਊ ਐਮਐਲਏ ਤੀਹ ਲੱਖ ਚ ਵੇਚਿਆ, ਤੀਹ ਲੱਖ ਚ।
ਮੈਨੂੰ ਟਸਕਾਰਿਆਂ ਤੋਂ ਰੰਗ ਢੰਗ ਜਿਹਾ ਦਿਨੇ ਲੱਗ ਰਿਹਾ ਸੀ ਵੀ ਆਮ ਆਦਮੀ ਪਾਰਟੀ ਵਾਲੇ ਗਣਤੰਤਰ ਦਿਵਸ ਤੇ ਕੋਈ ਨਾ ਕੋਈ ਗਾਂ ਸਵਾਉਣਗੇ। ਆ ਚੱਕੋ, ਲੈ ਆ ਮਰਿਆ ਮੌੜ ਮੰਡੀ ਕਣੀਓ ਭੁਲਕ ਦੇਣੇ ਬਲੈਤੀ ਬੱਚਾ।
ਬੌੜਾ ਤੀਹ ਲੱਖ ਰੁਪਏ ਮੇਰਾ।
ਦੇ ਕੇ ਗੁੜ ਦੀ ਰੋੜੀ, ਲੈ ਪਾ ਲੂ ਲੱਤ 'ਚ ਰੱਸਾ। ਚੋਕਰ ਦੀ ਬੋਰੀ ਦਾ ਰੇਟ ਚਾਹੇ ਤੀਹ ਲੱਖ ਦੇ ਜਾ ਕੇ ਖੜ ਗਿਆ, ਪਰ ਪਰਚੇ 'ਚ ਕਮਜ਼ੋਰੀ ਫੜੀ ਵਾਲੇ ਪੱਤਰਕਾਰਾਂ ਖਾਤਰ ਦੁਬਾਰੇ ਫੇਰ ਦੁੱਧ ਕਰਤੇ।
ਤੀਹ ਲੱਖ ਦੀ ਖਰੀਦਿਆ ਤੁਹਾਡਾ ਐਮਐਲਏ।
ਦੁੱਧ ਵੀ ਅੱਠ ਜ਼ੀਰੋ ਦਾ ਹੈ। ਫੇਸਬੁੱਕ ਦੀ ਭੱਠੀ ਤੇ ਇੱਕ ਮਹੀਨਾ ਖੋਆ ਨਿਕਲੂਗਾ। ਮਾਸੜ ਨਾਨੇ ਨਾਲ ਤਾਂ ਉਹ ਕੰਮ ਹੋ ਗਿਆ, ਕਹਿੰਦਾ ਨੱਤੀਆਂ ਚਰਾਉਣ ਵਾਸਤੇ ਮਸਾਂ ਪੱਟਿਆ ਸੀ ਦੱਬੇ ਪੈਰੀ ਕੋਠਾ, ਟਾਈਮ ਤੇ ਸੁਨਿਆਰ ਠਾਲ ਗਿਆ, ਸਿੰਗ ਮਾਰ ਕੇ ਗੇਟ ਤੇ ਝੋਟਾ।
ਬੌੜਾ ਤੀਹ ਲੱਖ ਰੁਪਏ ਮੇਰਾ।
ਆ ਪੀਪੇ 'ਚ ਰੋੜੇ ਖੜਕਦੇ ਸੁਣ ਕੇ ਤਾਂ ਸੰਵਿਧਾਨ ਵੀ ਸੋਚਦਾ ਹੋਣਾ ਵੀ ਮੇਰਾ ਗਣਤੰਤਰ ਦਿਵਸ ਮਨਾਉਣ ਵਾਸਤੇ ਕੁਰਸੀਆਂ, ਝੰਡੇ, ਟੈਂਟ ਸਰਕਾਰੀ ਖਜ਼ਾਨੇ 'ਚੋਂ ਆਇਆ ਜਾਂ ਇਹ ਵੀ ਕਿਸੇ ਸਰਪੰਚੀ ਸਰਪੰਚੀ 'ਚੋਂ ਮੰਗਵਾਇਆ। ਇਹਦੀ ਭੈਣ ਦੀ ਮਨੀਸ਼ ਸਿਸੋਦੀਆ ਨੇ ਇਹੋ ਜਿਹਾ ਛੱਡਿਆ ਸ਼ਾਮ ਦਾਮ ਦੰਡ ਭੇਤ ਵਾਲਾ ਕਈ ਮੂੰਹਾ ਸੱਪ। ਵਿਚਾਰੇ ਭਗਵੰਤ ਮਾਨ ਦਾ ਇੱਕ ਖੱਡ ਦਾ ਮੂੰਹ ਕੁੱਟ ਕੇ ਹਲੇ ਦਮ ਨਹੀਂ ਉਤਰਦਾ, ਐਨੇ ਨੂੰ ਦੂਜੀ ਚੋਂ ਮੂੰਹ ਕੱਢ ਲੈਂਦਾ। ਔਖਾ ਸਖਾਲਾ ਦੂਜੀ ਦਾ ਕੁੱਟ ਕੇ ਬੈਠਦਾ, ਐਨੇ ਨੂੰ ਤੀਜੀ ਚੋਂ ਕੱਢ ਕੇ ਪਿੱਠ ਤੇ ਦੰਦੀ ਵੱਢ ਲੈਂਦਾ। ਜਮੀ ਉਹ ਕੰਮ ਹੋਇਆ ਪਿਆ, ਕਹਿੰਦਾ ਇਮਾਨਦਾਰੀ ਦੇ ਬਸਤਰ ਪਾ ਕੇ ਮੁੰਡਾ ਜੰਨ ਚੜਿਆ ਸੀ ਬਣ ਕੇ ਕੋਕਲਾ, ਗਾਹਾਂ ਰੀਬਨ ਕੱਟਣ ਵਾਲੀਆਂ ਦੇ ਜਵਾਕ ਨੇ ਜਮਾ ਟੌਰ ਗਾਲਤੀ ਸਿੱਟ ਕੇ ਨਲੀ ਦਾ ਪੋਪਲਾ।
ਬੌੜਾ ਤੀਹ ਲੱਖ ਰੁਪਏ ਮੇਰਾ।
ਜਮਾ ਸਿਆਣਿਆਂ ਦੀ ਕਹਾਵਤ ਸੱਚ ਹੋਈ ਪਈ ਐ, ਕਹਿੰਦੇ ਮਾਂ ਤਾਂ ਫਿਰੇ ਫੋਸੀ ਫੋਸੀ ਨੂੰ ਪੁੱਤ ਗਹਾਰੇ ਬਕਸੇ। ਬੇਬੇ ਭਗਵੰਤ ਮਾਨ ਤਾਂ ਵਿਚਾਰੀ ਜ਼ੀਰੋ ਭ੍ਰਿਸ਼ਟਾਚਾਰ ਦੀਆਂ ਪਾਤੀਆਂ ਪੱਤਣ ਵਾਸਤੇ ਮਸਾਂ ਸੱਥ ਚੋਂ ਕੱਲਾ ਕੱਲਾ ਫੋਸ ਲਿਆਉਂਦੀ ਫਿਰਦੀ ਐ, ਪਿੱਛੇ ਮਾੜੀ ਲਾਦ ਧੂਣੇ ਵਾਲੇ ਬਾਬਿਆਂ ਨੂੰ ਗਹਾਰੇ ਚਕਾਉਂਦੀ ਫਿਰਦੀ ਐ। ਵਿਚਾਰੇ ਸਰਕਾਰ ਵਾਲੇ ਤਾਂ ਮਸਾਂ ਰੈਲੀਆਂ ਕਰ ਕਰਕੇ ਨੋ ਰਿਸ਼ਵਤ ਦੇ ਬਸਤਰ ਪਾ ਲੈਂਦੇ ਨੇ, ਪਿੱਛੇ ਇਹੋ ਜਿਹੇ ਇੱਲਤੀ ਜਵਾਕ ਚਾਦਰਾ ਚੱਕ ਕੇ ਲੋਕਾਂ ਨੂੰ ਫੁੱਲਾਂ ਵਾਲਾ ਕੱਛਾ ਦਿਖਾ ਦਿੰਦੇ ਨੇ। ਵਿਚਾਰੀ ਲੀਡਰਸ਼ਿਪ ਕਰੇ ਤਾਂ ਕੀ ਕਰੇ? ਹੈਲੀਕਾਪਟਰ 'ਚੋਂ ਉੱਤਰ ਕੇ ਜੇ ਇਮਾਨਦਾਰੀ ਵਾਲੀ ਗਲੀ 'ਚ ਪਏ, ਉਧਰ ਪੱਤਰਕਾਰਾਂ ਦਾ ਝਾਫਾ ਤੰਬੀ ਪਾੜ ਗਿਆ। ਜੇ ਸਿਰ ਤੋਂ ਪਰਨਾ ਖੋਲ ਕੇ ਧੋਤੀ ਬੰਨੀ, ਫੇਰ ਆ ਤੁਹਾਡੇ ਸਾਹਮਣੇ ਮੌੜ ਮੰਡੀ ਕਣੀਓ ਸਿਰ 'ਚ ਕੌਣ ਠੁੰਗ ਮਾਰ ਗਿਆ।
ਵਿਕਾਊ ਐਮਐਲਏ ਤੀਹ ਲੱਖ ਚ ਵੇਚਿਆ, ਤੀਹ ਲੱਖ ਚ।
ਮਾਨ ਸਾਹਿਬ, ਆਮ ਆਦਮੀ ਪਾਰਟੀ ਉੱਤੋਂ ਦੀ ਕਣਕ ਕੁਣ ਚਹਾ ਕੇ ਕਿਸੇ ਬਾਬੇ ਤੋਂ ਪੁੱਛਾ ਪਾਛਾ ਕਢਾ ਕੇ ਦੇਖ ਲਓ। ਮੈਨੂੰ ਤਾਂ ਐ ਲੱਗਦਾ ਵੀ ਬਦਲਾਅ ਦੇ ਭੁਲੇਖੇ ਪਾਰਟੀ 'ਚ ਹਾਥੀ ਵਾਲੇ ਬਾਬਿਆਂ ਦੀ ਆਤਮਾ ਵੜ ਗਈ। ਜਿਵੇਂ ਉਹ ਮਾਈਆਂ ਤੋਂ ਖੈਰ ਪਵਾ ਕੇ ਜਵਾਕ ਨੂੰ ਹਾਥੀ ਤੇ ਚੜਾਉਂਦੇ ਨੇ, ਉਵੇਂ ਤੁਹਾਡੇ ਵਾਲੇ ਬੰਦੇ ਤੀਹ ਤੀਹ ਲੱਖ ਤਰਾ ਕੇ ਕੁਰਸੀਆਂ ਤੇ ਪ੍ਰਧਾਨ ਬਿਠਾਉਂਦੇ ਨੇ।
ਚਾਰ ਸਾਲ ਪਹਿਲਾਂ ਤਾਂ ਤੁਸੀਂ ਊਈਂ ਲਾਉਂਦੇ ਫਿਰੀਂਗੇ ਸੜਕਾਂ ਤੇ ਵੱਡੇ ਵੱਡੇ ਬੋਰਡ, ਨਾ ਕੁਛ ਸਮਝਿਆ ਨਾ ਕੁਛ ਸੋਚਿਆ। ਅਸਲੀ ਤਾਂ ਟੇਲਾਂ ਤੇ ਪਾਣੀ ਹੁਣ ਪਹੁੰਚਿਆ। ਹੁਣ ਜਿਉਂ-ਜਿਉਂ ਪਾਣੀ ਚਾਲੀ ਚਾਲੀ ਸਾਲ ਤੋਂ ਬੰਦ ਪਈਆਂ ਖੱਡਾਂ 'ਚ ਟੇਲਾਂ ਤੇ ਧਮਾਕੇ ਪਾਣਗੇ। ਹਜੇ ਕੀ ਹੋਇਆ, ਹਜੇ ਤਾਂ ਬੁਲਬੁਲੇ ਮਾਰ ਮਾਰ ਇਹ ਜੇ ਕਈ ਮਾਊ ਨਿਕਲ ਕੇ ਆਣਗੇ। ਵਧੀਆ ਲੱਗੇ ਤੁਸੀਂ ਦਸ ਦਸ ਲੱਖ ਵਾਲੇ ਕਾਰਡ ਛੇਤੀ ਬਣਾਉਣ, ਤੁਹਾਨੂੰ ਆਪ ਨੂੰ ਇਹ ਸਹਾਰਾ ਦੇਣਗੇ। ਜਨਤਾ ਨੂੰ ਇਹਦਾ ਫਾਇਦਾ ਹੋਵੇ ਨਾ ਹੋਵੇ, ਪਰ ਸਾਲ ਕੁ ਤੱਕ ਤੁਹਾਡੇ ਆਪਦੇ ਬੰਦੇ ਲਾਹਾ ਜ਼ਰੂਰ ਲੈਣਗੇ। ਹੁਣ ਜਿੰਨਾ ਜਿੰਨਾ ਨੂੰ ਤਾਂ ਮੌੜ ਮੰਡੀ ਦੇ ਬਿਸਕੁਟ ਮਿੱਠੇ ਲੱਗੇ, ਉਹ ਤਾਂ ਸ਼ੇਅਰ ਕਰ ਦਿਓ। ਜਿੰਨਾ ਜਿੰਨਾ ਨੇ ਬਾਹਲੀ ਕਰੀਮ ਚੱਟ ਕੇ ਖਾ ਲਏ, ਉਹ ਲਾਈਕ ਕਰ ਦਿਓ। ਜਿੰਨਾ ਜਿੰਨਾ ਨੇ ਚਾਹ 'ਚ ਡੋਬ ਡੋਬ ਖਾ ਲਏ, ਉਹ ਕਮੈਂਟ ਕਰਕੇ ਦੱਸਿਓ।
ਐਨਾ ਸੱਚ ਨਾ ਬੋਲਿਆ ਕਰ, ਤੈਨੂੰ ਚੁੱਕ ਲੈਣਗੇ।